ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ।
ਹਾਏ, ਹਾਏ, ਹਾਏ।
ਝੰਡਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੁਹਾਡੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੱਠਲ ਮੰਤਰੀ ਹਾਏ ਹਾਏ।
ਹਾਏ, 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ, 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 ਹਾਏ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲ੍ਹੇ ਠੇਕੇ ਸਕੂਲ ਬੰਦ।
ਚਲੋ ਕਰੋ ਸਾਥੀਓ, ਅੱਗੇ ਚੱਲੋ, ਆਪਾਂ ਦਫ਼ਤਰ 'ਚ ਬੈਠਣਾ ਗਾ, ਉੱਤੇ ਆਪਣੇ ਏਸੀ ਊਸੀ ਲਾਇਆ ਹੋਇਆ ਇਹਨਾਂ ਨੇ ਤੇ ਪਾਣੀ ਦਾ ਪ੍ਰਬੰਧ ਵੀ, ਅੰਦਰ ਪਰੌਂਠੇ ਵੀ ਲਾ ਰੱਖੇ ਨੇ। ਚਲੋ ਅੱਗੇ ਨੂੰ ਹੋ ਜਾਓ।
ਵੀਆਈਪੀ ਫੈਸਿਲਿਟੀਜ਼ ਹੈਗੀਆਂ, ਚਲੋ ਸਾਰੇ ਇੱਥੇ।
ਹਾਂ, ਇੱਥੇ ਨਹੀਂ ਖੜ੍ਹੇ, ਰੋਡ ਨਹੀਂ ਕਰਦੇ, ਰੋਡ ਨਹੀਂ ਕਰਦੇ ਆਪਾਂ।
ਮੁਰਦਾਬਾਦ, ਨਛੱਤਰ ਸਰ, ਬੇਨਤੀ ਹੈ, ਅੰਦਰ ਜੇ ਜਾ ਸਕਦੇ ਆ ਤਾਂ ਅੰਦਰ ਜਾਇਆ ਜਾਵੇ।
ਮੁਰਦਾਬਾਦ, ਮੁਰਦਾਬਾਦ।
ਜੇ ਅੰਦਰ ਜਾ ਸਕਦੇ ਆ ਤਾਂ ਅੰਦਰ ਜਾਇਆ ਜਾਵੇ। ਮੇਰੀ ਸਾਰੇ ਕੇਡਰ ਨੂੰ ਬੇਨਤੀ ਹੈ।
ਕਿਉਂਕਿ ਦਫ਼ਤਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਪਣੀ ਸਰਕਾਰ ਕਹਿੰਦੇ ਆ ਤੇ ਆਮ ਲੋਕਾਂ ਦੀ, ਤਾਂ ਆਪਾਂ ਨੂੰ ਅੰਦਰ ਬੈਠਣ ਦੀ ਵਿਵਸਥਾ ਉਹਨਾਂ ਨੇ ਦਿੱਤੀ ਹੋਊਗੀ।
ਜੇ ਉਧਰੋਂ ਨਾਮ ਹੈਗਾ ਆਮ ਆਦਮੀ, ਜੇ ਆਮ ਆਦਮੀ ਨਾਮ ਹੈਗਾ ਤਾਂ ਫਿਰ ਆਮ ਆਦਮੀ ਨੂੰ ਅੰਦਰ ਜਾਣ ਦੀ ਇਜਾਜ਼ਤ ਹੋਊਗੀ। ਸੋ
ਬਾਜੀ ਤੁਸੀਂ ਬੋਰਡ ਨੂੰ ਅੱਗੇ ਲਾ ਲਓ।
ਸਾਰੇ ਸਾਥੀਆਂ ਨੂੰ ਬੇਨਤੀ ਹੈ, ਦਫ਼ਤਰ ਦੇ ਵਿੱਚ ਜਾਇਆ ਜਾਵੇ। ਨਛੱਤਰ ਸਰ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਜਿਹੜੇ ਸਾਥੀ ਬੈਠੇ ਨੇ, ਤੁਸੀਂ ਵੀ ਸਰਕਾਰ ਦਾ ਵਿਰੋਧ ਹੀ ਕਰਨ ਆਏ ਹੋ, ਤਾਂ ਨਾਅਰੇ ਸਾਰੇ ਆਪਾਂ ਪੰਜਾਬ ਸਰਕਾਰ ਦੇ ਵਿਰੋਧ 'ਚ ਲਾ ਰਹੇ ਹਾਂ। ਰੋਟੀ ਦਾ ਖਾ ਲਈਏ, ਕਾਇਮ ਹੋ ਜਾਓ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਦੂਜਾ TET pass union ਤੇ ETT ਯੂਨੀਅਨ ਨੂੰ ਬੈਠਣ ਦੀ ਕਿਰਪਾਲਤਾ ਕਰੋ।
ਜਸਵੰਤ ਸਰ।
ਵੀਰੇ, ਸਾਰੇ ਬੈਠ ਜਾਓ, ਬੀਐਡ ਤੇ ਈਟੀਟੀ ਵਾਲੇ ਬੈਠ।
ਜਿਹੜੇ ਉੱਥੇ ਬੈਠੇ ਨੇ, ਉੱਥੇ ਲਾਓ ਭਾਜੀ,
ਇਹੀ ਹੈ, ਇਹੀ ਹੈ।
ਉਹ ਗੱਡੀ ਜੀ ਆ, ਇੱਧਰ ਉੱਥੇ ਲਾ ਲਓ, ਇੱਧਰ ਲਾ ਲਓ। ਜਿਹੜੇ ਉਹਨਾਂ ਬਾਹਰ ਉੱਥੇ ਲਾ ਲਓ।
ਬਹਿ ਜਾਓ, ਸਾਰੇ ਸਾਥੀਆਂ ਨੂੰ ਬੇਨਤੀ ਹੈ ਬੈਠੋ, ਰੋਡ ਵੀ ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸਾਰੇ ਸਾਥੀਆਂ ਨੂੰ ਬੇਨਤੀ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਭਾਈ ਬਹਿ ਜਾਓ।
ਬਹਿ ਜਾਓ, ਬਹਿ ਜਾਓ,
ਅੱਜ ਆਪਾਂ ਨੋਟੀਫਿਕੇਸ਼ਨ ਲੈ ਕੇ ਉੱਠਣਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆ ਗਏ ਨਾ ਤੇ ਇਹ ਨਹੀਂ ਵੀ ਹੁਣ ਘਰੇ ਜਾਣਾ, ਅੱਜ ਨੋਟੀਫਿਕੇਸ਼ਨ ਲਾ
ਕੋਈ ਨਾ, ਕੋਈ ਨਾ, ਚਾਹ ਪਾ ਲਓ, ਚਾਹ ਪਾਣੀ ਦਾ ਪ੍ਰਬੰਧ ਵੀ ਤੁਹਾਡੇ ਲਈ ਹੋ ਜਾਣਾ। ਬਹਿ ਜਾਓ, ਬਹਿ ਜਾਓ, ਆਰਾਮ ਨਾਲ ਬਹਿ ਜਾਓ, ਜਿੱਥੇ ਜਗ੍ਹਾ ਮਿਲਦੀ।
ਸਾਰਾ ਕੁਝ ਕਰਾਂਗੇ, ਚਾਹ ਪਾਣੀ ਦਾ ਪ੍ਰਬੰਧ ਸਾਰਾ, ਸਾਰੇ ਟ੍ਰੀਟਮੈਂਟ ਕਰਾਂਗੇ ਤੁਹਾਨੂੰ।
ਇੱਕ ਮਿੰਟ ਬੇਨਤੀ ਹੈ, 2 ਮਿੰਟ ਭਾਜੀ, 2 ਮਿੰਟ।
ਭਾਜੀ 2 ਮਿੰਟ ਜੀ।
ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੜਕਾਂ ਆਮ ਲੋਕਾਂ ਦੀਆਂ ਨੇ।
ਆਮ ਲੋਕਾਂ ਦੀਆਂ ਸੜਕਾਂ, ਦਫ਼ਤਰ ਵੀ ਆਮ ਲੋਕਾਂ ਦਾ ਹੈ। ਜੇ ਤੁਸੀਂ ਅੰਦਰ ਜਾਣਾ ਚਾਹੁੰਦੇ ਹੋ ਤਾਂ ਆਪਾਂ ਜਾ ਸਕਦੇ ਹਾਂ।
ਇੱਧਰ ਸਾਵੇਂ ਲਾ ਲਓ, ਇੱਧਰ, ਇੱਧਰ ਸਾਵੇਂ ਲਾ ਲਓ।
ਹੋਰ ਅੱਗੇ ਕਰ ਲਓ ਜੀ, ਅੱਗੇ ਕਰ ਲਓ, ਅੱਗੇ ਗੱਡੀ।